ਆਪਣੇ YouTube channel ਖੇਤੀਬਾੜੀupdate ਉੱਪਰ ਸਾਰੇ ਕਿਸਾਨ ਭਰਾਵਾਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਆਪਾਂ 1121 ਜਾਂ ਫਿਰ 1885 ਦੇ ਰੇਟ ਵਾਧੇ ਦੇਖ ਰਹੇ ਸੀ ਲਗਾਤਾਰ, ਉਸੇ ਤਰ੍ਹਾਂ ਹੀ ਹੁਣ ਮੁੱਛਲ ਦੇ ਰੇਟਾਂ ਦੇ ਵਿੱਚ ਵੀ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਕੁਛ ਨਾ ਕੁਛ ਦਿਨ ਪ੍ਰਤੀ ਦਿਨ ਵਧਦੇ ਜਾ ਰਹੇ ਨੇ। ਅੱਜ ਤਰੀਕ ਹੈਗੀ ਆ 6 ਨਵੰਬਰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੁੱਛਲ ਦੇ ਅਤੇ ਬਾਂਸਮਤੀ ਦੇ ਤਾਜ਼ੇ ਰੇਟਾਂ ਦੀ ਨਵੀਂ ਜਾਣਕਾਰੀ ਤੁਹਾਨੂੰ ਦੇਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਕਿਸਾਨ ਭਰਾਵਾਂ ਨੇ ਹੁਣ ਤੱਕ ਬਾਂਸਮਤੀ ਜਾਂ ਫਿਰ ਮੁੱਛਲ ਝੋਨਾ ਵੇਚਿਆ, ਤਾਂ ਆਪਣੇ ਨਾਲ ਕਮੈਂਟਾਂ ਦੇ ਵਿੱਚ ਉਹਦਾ ਝਾੜ ਅਤੇ ਰੇਟ ਜ਼ਰੂਰ ਸਾਂਝਾ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਪੰਜਾਬ ਦੀ ਨਾਭਾ ਮੰਡੀ ਤੋਂ। ਇੱਥੇ 1509 ਦਾ ਰੇਟ 2900 ਤੋਂ ਲੈ ਕੇ 3050 ਰੁਪਈਆਂ ਤੱਕ ਵਿਕਿਆ ਅਤੇ 1847 ਦਾ ਰੇਟ 2800 ਰੁਪਏ ਵਿਕਿਆ। 1718 ਦਾ ਰੇਟ 3350 ਰੁਪਈਆਂ ਤੱਕ ਵਿਕਿਆ ਅਤੇ 1401 ਦਾ ਰੇਟ ਮੁੱਛਲ ਦਾ 3500 ਰੁਪਏ ਤੱਕ ਵਿਕਿਆ। 1121 ਦਾ ਰੇਟ 3400 ਤੋਂ ਲੈ ਕੇ 3600 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਸੁਨਾਮ ਮੰਡੀ ਦੇ ਵਿੱਚ 1847 ਦਾ ਰੇਟ 2780 ਰੁਪਏ ਵਿਕਿਆ। 1509 ਦਾ ਰੇਟ 3080 ਰੁਪਏ ਵਿਕਿਆ ਅਤੇ 1692 ਦਾ ਰੇਟ 3100 ਰੁਪਏ ਰਿਹਾ। 1885 ਦਾ ਰੇਟ 3100 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ। 1401 ਦਾ ਰੇਟ ਮੁੱਛਲ ਦਾ 3300 ਤੋਂ ਲੈ ਕੇ 3450 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਪਾਤੜਾਂ ਮੰਡੀ ਦੇ ਵਿੱਚ 1718 ਦਾ ਰੇਟ 3400 ਰੁਪਏ ਵਿਕਿਆ ਅਤੇ 1885 ਦਾ ਰੇਟ 3380 ਰੁਪਏ ਵਿਕਿਆ। 1401 ਦਾ ਰੇਟ 3525 ਰੁਪਏ ਵਿਕਿਆ ਅਤੇ 1509 ਦਾ ਰੇਟ 3080 ਰੁਪਏ ਵਿਕਿਆ। ਇਸ ਤੋਂ ਅੱਗੇ ਮੁਕਤਸਰ ਸਾਹਿਬ ਮੰਡੀ ਦੀ ਗੱਲ ਕਰੀਏ ਤਾਂ ਉੱਥੇ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਤੱਕ ਵਿਕਿਆ। 1121 ਦਾ ਰੇਟ 3700 ਰੁਪਏ ਰਿਹਾ। 1885 ਦਾ ਰੇਟ 3200 ਰੁਪਏ ਰਿਹਾ। 1401 ਦਾ ਰੇਟ 3340 ਰੁਪਏ ਰਿਹਾ। ਕੋਟਕਪੂਰਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3100 ਰੁਪਏ ਤੱਕ ਵਿਕਿਆ ਅਤੇ 1847 ਦਾ ਰੇਟ 2600 ਤੋਂ ਲੈ ਕੇ 2700 ਰੁਪਏ ਤੱਕ ਵਿਕਿਆ ਅਤੇ ਮੁੱਛਲ 1401 ਦਾ ਰੇਟ 3380 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3200 ਰੁਪਏ 50 ਰੁਪਏ ਵਿਕਿਆ ਅਤੇ 1692 3000 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਤਰਨਤਾਰਨ ਮੰਡੀ ਦੇ ਵਿੱਚ 1509 ਦਾ ਰੇਟ 3100 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ ਅਤੇ 1692 ਦਾ ਰੇਟ 3000 ਰੁਪਏ ਤੱਕ ਵਿਕਿਆ। 1401 ਦਾ ਰੇਟ 3450 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਖਨੌਰੀ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਵਿਕਿਆ। 1847 2600 ਤੋਂ ਲੈ ਕੇ 2700 ਦੇ ਵਿਚਕਾਰ ਵਿਕਿਆ। ਇਸ ਤੋਂ ਅੱਗੇ ਸੰਗਰੂਰ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3120 ਰੁਪਈਆਂ ਤੱਕ ਵਿਕਿਆ ਅਤੇ 1718 ਦਾ ਰੇਟ 3300 ਰੁਪਏ ਤੱਕ ਵਿਕਿਆ ਅਤੇ 1885 ਦਾ ਰੇਟ 3200 ਤੋਂ ਲੈ ਕੇ 3400 ਦੇ ਵਿਚਕਾਰ ਵਿਕਿਆ ਅਤੇ 1401 ਦਾ ਰੇਟ 3500 ਤੋਂ ਲੈ ਕੇ 3700 ਦੇ ਵਿਚਕਾਰ ਵਿਕਿਆ। 1121 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3800 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸਿਰਸਾ ਮੰਡੀ ਦੀ ਗੱਲ ਕਰ ਲਈਏ ਤਾਂ ਉੱਥੇ 17 18 ਦਾ ਰੇਟ 2800 ਤੋਂ ਲੈ ਕੇ 3000 ਰੁਪਏ ਤੱਕ ਵਿਕਿਆ। 1885 ਦਾ ਰੇਟ 2800 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 1847 2500 ਤੋਂ ਲੈ ਕੇ 2600 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 3500 ਰੁਪਏ ਤੱਕ ਵਿਕਿਆ। 1401 ਦਾ ਰੇਟ 3000 ਤੋਂ ਲੈ ਕੇ 3500 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਸੋਨੀਪਤ ਮੰਡੀ ਦੇ ਵਿੱਚ 1509 ਦਾ ਰੇਟ 2900 ਤੋਂ ਲੈ ਕੇ 3000 ਰੁਪਏ ਤੱਕ ਵਿਕਿਆ ਅਤੇ 1121 ਦਾ ਰੇਟ 4200 ਰੁਪਏ ਤੱਕ ਵਿਕਿਆ ਅਤੇ PB01 ਦਾ ਰੇਟ 3200 ਰੁਪਏ ਤੱਕ ਵਿਕਿਆ। 1401 ਦਾ ਰੇਟ 3000 ਤੋਂ ਲੈ ਕੇ 3300 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਕੈਂਥਲ ਮੰਡੀ ਦੇ ਵਿੱਚ 1401 ਦਾ ਰੇਟ 3200 ਤੋਂ ਲੈ ਕੇ 3385 ਰੁਪਈਆਂ ਤੱਕ ਵਿਕਿਆ ਅਤੇ 1885 ਦਾ ਰੇਟ 3500 ਰੁਪਏ ਤੋਂ ਲੈ ਕੇ 3760 ਰੁਪਈਆਂ ਤੱਕ ਵਿਕਿਆ ਅਤੇ 1718 ਦਾ ਰੇਟ 3380 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਫਾਜ਼ਿਲਕਾ ਮੰਡੀ ਦੇ ਵਿੱਚ 1718 ਦਾ ਰੇਟ 3300 ਰੁਪਏ ਰਿਹਾ। 1509 ਦਾ ਰੇਟ 2900 ਰੁਪਏ ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 1401 ਦਾ ਰੇਟ 3500 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਗਿੱਦੜਬਾਹਾ ਮੰਡੀ ਦੇ ਵਿੱਚ 1847 ਦਾ ਰੇਟ 2700 ਰੁਪਏ ਤੱਕ ਵਿਕਿਆ ਅਤੇ 1718 ਦਾ ਰੇਟ 3100 ਤੋਂ ਲੈ ਕੇ 3355 ਰੁਪਈਆਂ ਤੱਕ ਵਿਕਿਆ। 1401 ਦਾ ਰੇਟ 3200 ਤੋਂ ਲੈ ਕੇ 3350 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਸਮਾਲਖਾਂ ਮੰਡੀ ਦੇ ਵਿੱਚ 1718 ਦਾ ਰੇਟ 3500 ਰੁਪਏ ਤੱਕ ਵਿਕਿਆ। ਮੁੱਛਲ 1401 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ ਅਤੇ 1121 ਦਾ ਰੇਟ 4100 ਤੋਂ ਲੈ ਕੇ 4200 ਦੇ ਵਿਚਕਾਰ ਵਿਕਿਆ। 1885 ਦਾ ਰੇਟ 3500 ਰੁਪਏ ਤੱਕ ਵਿਕਿਆ। PB01 ਦਾ ਰੇਟ 3350 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਮੂਣਕ ਮੰਡੀ ਦੇ ਵਿੱਚ 1718 ਦਾ ਰੇਟ 3270 ਰੁਪਈਆਂ ਤੱਕ ਰਿਹਾ ਅਤੇ 1885 ਦਾ ਰੇਟ 3100 ਤੋਂ ਲੈ ਕੇ 3200 ਦੇ ਵਿਚਕਾਰ ਵਿਕਿਆ ਅਤੇ 1401 ਦਾ ਰੇਟ 3450 ਰੁਪਈਆਂ ਤੋਂ ਲੈ ਕੇ 3600 ਰੁਪਏ ਤੱਕ ਵਿਕਿਆ। 1509 ਦਾ ਰੇਟ 2930 ਰੁਪਈਆਂ ਤੋਂ ਲੈ ਕੇ 3180 ਰੁਪਈਆਂ ਤੱਕ ਵਿਕਿਆ। ਇਸ ਤੋਂ ਅੱਗੇ ਪਾਣੀਪਤ ਮੰਡੀ ਦੇ ਵਿੱਚ 1121 ਦਾ ਰੇਟ 4000 ਰੁਪਏ ਤੋਂ ਲੈ ਕੇ 4170 ਰੁਪਈਆਂ ਤੱਕ ਵਿਕਿਆ ਅਤੇ 1718 ਦਾ ਰੇਟ 3480 ਰੁਪਏ, 1885 ਦਾ ਰੇਟ 3550 ਰੁਪਈਆਂ ਤੱਕ ਵਿਕਿਆ। 1509 ਦਾ ਰੇਟ 3000 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ ਮਲੋਟ ਮੰਡੀ ਦੇ ਵਿੱਚ 1401 ਦਾ ਰੇਟ 3500 ਰੁਪਏ ਤੱਕ ਵਿਕਿਆ। 1509 ਦਾ ਰੇਟ 2800 ਤੋਂ ਲੈ ਕੇ 3100 ਰੁਪਏ ਤੱਕ ਵਿਕਿਆ। ਇਸ ਤੋਂ ਅੱਗੇ 17 18 ਦਾ ਰੇਟ 3300 ਤੋਂ ਲੈ ਕੇ 3500 ਦੇ ਵਿਚਕਾਰ ਵਿਕਿਆ। ਚੀਕਾ ਮੰਡੀ ਦੇ ਵਿੱਚ 1509 ਦਾ ਰੇਟ 3000 ਤੋਂ ਲੈ ਕੇ 3200 ਰੁਪਏ ਤੱਕ ਵਿਕਿਆ ਅਤੇ 17 18 ਦਾ ਰੇਟ 3550 ਰੁਪਈਆਂ ਤੱਕ ਵਿਕਿਆ। ਮੁੱਛਲ 1401 ਦਾ ਰੇਟ 3380 ਰੁਪਈਆਂ ਤੋਂ ਲੈ ਕੇ 3650 ਰੁਪਈਆਂ ਤੱਕ ਵਿਕਿਆ। ਇਹ ਸੀ ਪੰਜਾਬ ਤੇ ਹਰਿਆਣੇ ਦੀਆਂ ਮੰਡੀਆਂ ਦੇ ਅੱਜ ਦੇ ਤਾਜ਼ੇ ਤੇ ਨਵੇਂ ਰੇਟ। ਅਗਲੀ ਵੀਡੀਓ ਦੇ ਵਿੱਚ ਆਪਾਂ ਇੱਦਾਂ ਦੀ ਹੀ ਜਾਣਕਾਰੀ ਲੈ ਕੇ ਮਿਲਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ।